ਪਠੰਡੇ ਸ਼ਹਿਰ ਦੀ ਪਾਰਕਿੰਗ ਦਾ ਮੁੱਦਾ ਕਈ ਮਹੀਨਿਆਂ ਤੋਂ ਇਹ ਚੱਲ ਰਿਹਾ ਹੈ ਇਹਨੂੰ ਇਲੈਕਸ਼ਨ ਤੋਂ ਪਹਿਲੇ ਵੀ ਮੈਂ ਕਈ ਵਾਰੀ ਚੱਕਿਆ ਸੀ ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰਕਾਰ ਦੇ ਕੰਨ 'ਚ ਜੋ ਤੱਕ ਨਹੀਂ ਸਰਕੇ ਨਾ ਪ੍ਰਸ਼ਾਸਨ ਨੂੰ ਪਰਵਾਹ ਨਾ ਕੋਸ ਕੋਚ ਕਰੇ ਤਾਂ ਮੁੱਖ ਮੰਤਰੀ ਨੂੰ ਤੱਕਲੇ ਪੰਜਾਬ ਵਾਸਤੇ ਸਮਾਂ ਕੀ ਆ ਵੋਟਾਂ ਵੇਲੇ ਵਾਲਾ ਦਰਸ਼ਨ ਦਿੰਦੇ ਨੇ ਅੱਗੇ ਪਿੱਛੇ ਤਾਂ ਦਿਸਤੇ ਹੀ ਨਹੀਂ ਹੈਗੇ ਅੱਜ ਮੈਂ ਸਮੂਹ ਸੰਸਥਾਵਾਂ ਜਿਨ੍ਹਾਂ ਨੇ 15 ਅਗਸਤ ਦਾ ਬੰਦ ਬਟਿੰਡੇ ਸ਼ਹਿਰ ਚ ਕੀਤਾ ਇਸ ਪਾਰਕਿੰਗ ਦੀ ਗੁੰਡਾਗਰਦੀ ਦੇ ਖਿਲਾਫ ਇਹਨਾਂ ਦੇ ਨਾਲ 100% ਦੀ ਡੱਟ ਕੇ ਮੈਂ ਵੀ ਖੜੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਕਰਾਂ ਨੂੰ ਵੀ ਮੈਂ ਕਹਿੰਨੀ ਆ ਕਿਉਂਕਿ ਇਹੋ ਜੀ ਗੁੰਡਾਗਰਦੀ ਕਰਕੇ ਜਿੱਥੇ ਬਟਿੰਡੇ ਸ਼ਹਿਰ ਦਾ ਮਾਹੌਲ ਖਰਾਬ ਹੋ ਰਿਹਾ ਦੁਕਾਨਦਾਰੀ ਦਾ ਅੱਗੇ ਹਾਲ ਮੰਦਾ ਸੀ ਹੁਣ ਜੇ ਕੋਈ ਗਾਹਕ ਆਉਂਦਾ ਹੈ ਮਿੰਟ 'ਚ ਉਹਨਾਂ ਦੀ ਗੱਡੀ ਨੂੰ ਟੋ ਕਰਕੇ ਲੈ ਜਾਂਦਾ ਟਾਇਰ ਲੋਕ ਕਰ ਦਿੰਦੇ ਨੇ ਜਿਹਦੇ ਕਰਕੇ ਗ੍ਰਾਹਕਾਂ ਤੇ ਦੁਕਾਨਦਾਰਾਂ ਦੇ ਵਿੱਚ ਵੀ ਹੁਣ ਤਣਾਅ ਪੈਦਾ ਹੋ ਰਿਹਾ ਲੇਕਿਨ ਬਠਿੰਡੇ ਦੀ ਇਕਨੋਮੀ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ ਉਹਦੇ ਖਿਲਾਫ ਆਪਾਂ ਸਾਰਿਆਂ ਨੂੰ ਆਵਾਜ਼ ਚੱਕਣ ਦੀ ਲੋੜ ਹੈ ਠੀਕ ਹੈ ਜੇ ਕੋਈ ਟ੍ਰੈਫਿਕ ਦੀ ਕੋਈ ਵਾਇਲੇਸ਼ਨ ਹੋ ਰਹੀ ਹੈ ਇਹ ਨਹੀਂ ਮੈਂ ਕਹਿੰਦੀ ਕਿ ਟੋ ਨਹੀਂ ਕਰਨਾ ਚਾਹੀਦਾ ਲੇਕਿਨ ਇਹ ਕੰਮ ਗੁੰਡਿਆ ਗਰਦੀ ਵਾਸਤੇ ਨਹੀਂ ਹੈਗਾ ਪੈਸੇ ਕਮਾਉਣ ਵਾਸਤੇ ਨਹੀਂ ਹੈ ਇਹ ਸਰਕਾਰਾਂ ਦਾ ਕੰਮ ਹੈ ਪ੍ਰਸ਼ਾਸਨ ਚਲਾਏ ਕਾਰਪੋਰੇਸ਼ਨ ਚਲਾਏ ਲੇਕਿਨ ਆਪਨੇ ਚੈਤਿਆਨ ਨੂੰ ਇੱਕ ਕਮਾਈ ਦਾ ਇਹ ਸਾਧਨ ਬਣਾ ਦਿੱਤਾ ਜਾਏ ਇਹ ਹਰ ਕਿਸ ਬਰਦਾਸ਼ ਨਹੀਂ ਹੋਗਾ ਤੇ ਸਾਰੇ ਬਠਿੰਡੇ ਨੂੰ ਹੁਣ ਖੜ ਕੇ ਜਿੱਥੇ ਅਸੀਂ ਦਿਨ ਰਾਤ ਇੱਕ ਕਰਕੇ ਇਸ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰਦੇ ਹਾਂ ਉਥੇ ਇਹ ਸਰਕਾਰ ਇਸ ਤਰੱਕੀ ਨੂੰ ਖਤਮ ਕਰਨ ਵਾਸਤੇ ਇਹੋ ਜੀ ਗੁੰਡਾਗਰਦੀ ਕਰਕੇ ਕਮਾਨ ਦਾ ਸਾਧਨ ਬਣਾ ਰਹੀ ਹੈ ਮੈਂ ਕਹਿੰਦੀ ਬਿਲਕੁਲ ਲਾਨਤ ਹੈ ਸ਼ਰਮ ਹੈ ਤੇ ਜਿੱਥੇ ਆਵਾਜ਼ ਚੱਕਣ ਦੀ ਲੋੜ ਹੈ ਆਵਾਜ਼ ਵੀ ਚੱਕਾਂਗੇ ਤੇ ਡਟ ਕੇ 100% ਤੁਹਾਡੇ ਨਾਲ ਖੜੇ ਸੀ ਖੜੇ ਹਾਂ ਤੇ ਖੜੇ ਰਾਵਾਂਗੇ ਸਤਿ ਸ੍ਰੀ ਅਕਾਲ ਪਠੰਡੇ ਸ਼ਹਿਰ ਦੀ ਪਾਰਕਿੰਗ ਦਾ ਮੁੱਦਾ ਕਈ ਮਹੀਨਿਆਂ ਤੋਂ ਇਹ ਚੱਲ ਰਿਹਾ ਹੈ ਇਹਨੂੰ ਇਲੈਕਸ਼ਨ ਤੋਂ ਪਹਿਲੇ ਵੀ ਮੈਂ ਕਈ ਵਾਰੀ ਚੱਕਿਆ ਸੀ ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰਕਾਰ ਦੇ ਕੰਨ 'ਚ ਜੋ ਤੱਕ ਨਹੀਂ ਸਰਕੇ ਨਾ ਪ੍ਰਸ਼ਾਸਨ ਨੂੰ ਪਰਵਾਹ ਨਾ ਕੋਸ ਕੋਚ ਕਰੇ ਤਾਂ ਮੁੱਖ ਮੰਤਰੀ ਨੂੰ ਤੱਕਲੇ ਪੰਜਾਬ ਵਾਸਤੇ ਸਮਾਂ ਕੀ ਆ ਵੋਟਾਂ ਵੇਲੇ ਵਾਲਾ ਦਰਸ਼ਨ ਦਿੰਦੇ ਨੇ ਅੱਗੇ ਪਿੱਛੇ ਤਾਂ ਦਿਸਤੇ ਹੀ ਨਹੀਂ ਹੈਗੇ ਅੱਜ ਮੈਂ ਸਮੂਹ ਸੰਸਥਾਵਾਂ ਜਿਨ੍ਹਾਂ ਨੇ 15 ਅਗਸਤ ਦਾ ਬੰਦ ਬਟਿੰਡੇ ਸ਼ਹਿਰ ਚ ਕੀਤਾ ਇਸ ਪਾਰਕਿੰਗ ਦੀ ਗੁੰਡਾਗਰਦੀ ਦੇ ਖਿਲਾਫ ਇਹਨਾਂ ਦੇ ਨਾਲ 100% ਦੀ ਡੱਟ ਕੇ ਮੈਂ ਵੀ ਖੜੀਆਂ ਤੇ ਸ਼ਰਮ ਨਹੀਂ ਅਕਾਲੀ ਦਲ ਦੇ ਬੱਕਰਾ ਨੂੰ ਵੀ ਮੈਂ ਕਹਿਨੀ ਆ ਕਿਉਂਕਿ ਇਹੋ ਜੀ ਗੁੰਡਾਗਰਦੀ ਕਰਕੇ ਜਿੱਥੇ ਬਟਿੰਡੇ ਸ਼ਹਿਰ ਦਾ ਮਾਹੌਲ ਖਰਾਬ ਹੋ ਰਿਹਾ ਦੁਕਾਨਦਾਰੀ ਦਾ ਅੱਗੇ ਹਾਲ ਮੰਦਾ ਸੀ ਹੁਣ ਜੇ ਕੋਈ ਗ੍ਰਾਹਕ ਆਉਂਦਾ ਹੈ ਮਿੰਟ 'ਚ ਉਹਨਾਂ ਦੀ ਗੱਡੀ ਨੂੰ ਟੋ ਕਰਕੇ ਲੈ ਜਾਂਦਾ ਟਾਇਰ ਲੋਕਰ ਦਿੰਦੇ ਨੇ ਜਿਹਦੇ ਕਰਕੇ ਗ੍ਰਾਹਕਾਂ ਤੇ ਦੁਕਾਨਦਾਰਾਂ ਦੇ ਵਿੱਚ ਵੀ ਹੁਣ ਤਣਾਅ ਪੈਦਾ ਹੋ ਰਿਹਾ ਹੈ ਲੇਕਿਨ ਬਠਿੰਡੇ ਦੀ ਇਕਨੋਮੀ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ ਉਹਦੇ ਖਿਲਾਫ ਆਪਾਂ ਸਾਰਿਆਂ ਨੂੰ ਆਵਾਜ਼ ਚੱਕਣ ਦੀ ਲੋੜ ਹੈ ਠੀਕ ਹੈ ਜੇ ਕੋਈ ਟ੍ਰੈਫਿਕ ਦੀ ਕੋਈ ਵਾਇਲੇਸ਼ਨ ਹੋ ਰਹੀ ਹੈ ਇਹ ਨਹੀਂ ਮੈਂ ਕਹਿੰਦੀ ਕਿ ਟੋ ਨਹੀਂ ਕਰਨਾ ਚਾਹੀਦਾ ਲੇਕਿਨ ਇਹ ਕੰਮ ਗੁੰਡਿਆ ਗਰਦੀ ਵਾਸਤੇ ਨਹੀਂ ਹੈਗਾ ਪੈਸੇ ਕਮਾਉਣ ਵਾਸਤੇ ਨਹੀਂ ਹੈ ਇਹ ਸਰਕਾਰਾਂ ਦਾ ਕੰਮ ਹੈ ਪ੍ਰਸ਼ਾਸਨ ਚਲਾਏ ਕਾਰਪੋਰੇਸ਼ਨ ਚਲਾਏ ਲੇਕਿਨ ਆਪਨੇ ਚੈਤਿਆਂ ਨੂੰ ਇੱਕ ਕਮਾਈ ਦਾ ਸਾਧਨ ਬਣਾ ਦਿੱਤਾ ਜਾਏ ਇਹ ਹਰ ਕਿਸ ਬਰਦਾਸ਼ਤ ਨਹੀਂ ਹੋਗਾ ਤੇ ਸਾਰੇ ਬਠਿੰਡੇ ਨੂੰ ਹੁਣ ਖੜ ਕੇ ਜਿੱਥੇ ਅਸੀਂ ਦਿਨ ਰਾਤ ਇੱਕ ਕਰਕੇ ਇਸ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰਦੇ ਹਾਂ ਉਥੇ ਇਹ ਸਰਕਾਰ ਇਸ ਤਰੱਕੀ ਨੂੰ ਖਤਮ ਕਰਨ ਵਾਸਤੇ ਉਹ ਜੀ ਗੁੰਡਾਗਰਦੀ ਕਰਕੇ ਕਮਾਂ ਦਾ ਸਾਧਨ ਬਣਾ ਰਹੀ ਹੈ ਮੈਂ ਕਹਿੰਦੀ ਬਿਲਕੁਲ ਲਾਣਤ ਹੈ ਸ਼ਰਮ ਹੈ ਤੇ ਜਿੱਥੇ ਆਵਾਜ਼ ਚੱਕਣ ਦੀ ਲੋੜ ਹੈ ਆਵਾਜ਼ ਵੀ ਚੱਕਾਂਗੇ ਤੇ ਡਟ ਕੇ 100% ਤੁਹਾਡੇ ਨਾਲ ਖੜੇ ਸੀ ਖੜੇ ਹਾਂ ਤੇ ਖੜੇ ਰਾਵਾਂਗੇ ਸਤਿ ਸ੍ਰੀ ਅਕਾਲ ਬਠਿੰਡੇ ਸ਼ਹਿਰ ਦੀ ਪਾਰਕਿੰਗ ਦਾ ਮੁੱਦਾ ਕਈ ਮਹੀਨਿਆਂ ਤੋਂ ਇਹ ਚੱਲ ਰਿਹਾ ਹੈ ਇਹਨੂੰ ਇਲੈਕਸ਼ਨ ਤੋਂ ਪਹਿਲੇ ਵੀ ਮੈਂ ਕਈ ਵਾਰੀ ਚੱਕਿਆ ਸੀ ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰਕਾਰ ਦੇ ਕੰਨ 'ਚ ਜੋ ਤੱਕ ਨਹੀਂ ਸਰਕੇ ਨਾ ਪ੍ਰਸ਼ਾਸਨ ਨੂੰ ਪਰਵਾਹ ਨਾ ਕੋਸ ਕੋਚ ਕਰੇ ਤਾਂ ਮੁੱਖ ਮੰਤਰੀ ਨੂੰ ਤਾਂ ਇਕੱਲੇ ਪੰਜਾਬ ਵਾਸਤੇ ਸਮਾਂ ਕੀ ਆ ਵੋਟਾਂ ਵੇਲੇ ਜਿਹੜਾ ਦਰਸ਼ਨ ਦਿੰਦੇ ਨੇ ਅੱਗੇ ਪਿੱਛੇ ਤਾਂ ਦਿਸਦੇ ਹੀ ਨਹੀਂ ਹੈਗੇ ਅੱਜ ਮੈਂ ਸਮੂਹ ਸੰਸਥਾਵਾਂ ਜਿਨ੍ਹਾਂ ਨੇ 15 ਅਗਸਤ ਦਾ ਬਠਿੰਡੇ ਸ਼ਹਿਰ 'ਚ ਕੀਤਾ ਇਸ ਪਾਕਿੰਗ ਦੀ ਗੁੰਡਾਗਰਦੀ ਦੇ ਖਿਲਾਫ ਇਹਨਾਂ ਦੇ ਨਾਲ 100% ਦੀ ਡੱਟ ਕੇ ਮੈਂ ਵੀ ਖੜੀ ਆਂ ਤੇ ਸ਼ਰਮ ਨਹੀਂ ਅਕਾਲੀ ਦਲ ਦੇ ਬਕਰਾਂ ਨੂੰ ਵੀ ਮੈਂ ਕਹਨੀ ਆ ਕਿਉਂਕਿ ਇਹੋ ਜੀ ਗੁੰਡਾਗਰਦੀ ਕਰਕੇ ਜਿੱਥੇ ਬਠਿੰਡੇ ਸ਼ਹਿਰ ਦਾ ਮਾਹੌਲ ਖਰਾਬ ਹੋ ਰਿਹਾ ਦੁਕਾਨਦਾਰੀ ਦਾ ਅੱਗੇ ਹਾਲ ਮੰਦਾ ਸੀ ਹੁਣ ਜੇ ਕੋਈ ਗਾਹਕ ਆਉਂਦਾ ਹੈ ਮਿੰਟ 'ਚ ਉਹਨਾਂ ਦੀ ਗੱਡੀ ਨੂੰ ਟੋਕ ਕਰਕੇ ਲੈ ਜਾਣਾ ਟਾਇਰ ਲੋਕ ਕਰ ਦਿੰਦੇ ਨੇ ਜਿਹਦੇ ਕਰਕੇ ਗਾਹਕਾਂ ਤੇ ਦੁਕਾਨਦਾਰਾਂ ਦੇ ਵਿੱਚ ਵੀ ਹੁਣ ਤਣਾਅ ਪੈਦਾ ਹੋ ਰਿਹਾ ਲੇਕਿਨ ਬਠਿੰਡੇ ਦੀ ਇਕਨੋਮੀ ਦਾ ਜਿਹੜਾ ਨੁਕਸਾਨ ਹੋ ਰਿਹਾ ਉਹਦੇ ਖਿਲਾਫ ਆਪਾਂ ਸਾਰਿਆਂ ਨੂੰ ਆਵਾਜ਼ ਚੱਕਣ ਦੀ ਲੋੜ ਹੈ ਠੀਕ ਹੈ ਜੇ ਕੋਈ ਟ੍ਰੈਫਿਕ ਦੀ ਕੋਈ ਵਾਈਲੇਸ਼ਨ ਹੋ ਰਹੀ ਹੈ ਇਹ ਨਹੀਂ ਮੈਂ ਕਹਿੰਦੀ ਕਿ ਟੋ ਨਹੀਂ ਕਰਨਾ ਚਾਹੀਦਾ ਲੇਕਿਨ ਇਹ ਕੰਮ ਗੁੰਡਿਆਗਰਦੀ ਵਾਸਤੇ ਨਹੀਂ ਹੈਗਾ ਪੈਸੇ ਕਮਾਉਣ ਵਾਸਤੇ ਨਹੀਂ ਹੈ ਇਹ ਸਰਕਾਰਾਂ ਦਾ ਕੰਮ ਹੈ ਪ੍ਰਸ਼ਾਸਨ ਚਲਾਏ ਕਾਰਪੋਰੇਸ਼ਨ ਚਲਾਏ ਲੇਕਿਨ ਆਪਨੇ ਚੈਤਿਆ ਨੂੰ ਇੱਕ ਕਮਾਈ ਦਾ ਸਾਧਨ ਬਣਾ ਦਿੱਤਾ ਜਾਏ ਇਹ ਹਰ ਕਿਸ ਬਰਦਾਸ਼ਤ ਨਹੀਂ ਹੋਗਾ ਤੇ ਸਾਰੇ ਬਠਿੰਡੇ ਨੂੰ ਹੁਣ ਖੜ ਕੇ ਜਿੱਥੇ ਅਸੀਂ ਦਿਨ ਰਾਤ ਇੱਕ ਕਰਕੇ ਇਸ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰਦੇ ਹਾਂ ਉਥੇ ਇਹ ਸਰਕਾਰ ਇਸ ਤਰੱਕੀ ਨੂੰ ਖਤਮ ਕਰਨ ਵਾਸਤੇ ਉਹ ਜੀ ਗੁੰਡਾਗਰਦੀ ਕਰਕੇ ਕਮਾਂਦਾ ਸਾਧਨ ਬਣਾ ਰਹੀ ਹੈ ਮੈਂ ਕਹਿੰਦੀ ਬਿਲਕੁਲ ਲਾਨਤ ਹੈ ਸ਼ਰਮ ਹੈ ਤੇ ਜਿੱਥੇ ਆਵਾਜ਼ ਚੱਕਣ ਦੀ ਲੋੜ ਹੈ ਆਵਾਜ਼ ਵੀ ਚੱਕਾਂਗੇ ਤੇ ਡਟ ਕੇ 100% ਤੁਹਾਡੇ ਨਾਲ ਖੜੇ ਸੀ ਖੜੇ ਹਾਂ ਤੇ ਖੜੇ ਰਾਵਾਂਗੇ ਸਤਿ ਸ੍ਰੀ ਅਕਾਲ